ਸਤਿ ਸ਼੍ਰੀ ਅਕਾਲ ਜੀ। ਧੌਣ ਦਾ ਕਿੱਲਾ ਦੋ ਚੰਗੇ ਭਲੇ ਰਿਸ਼ਤਿਆਂ ਨੂੰ ਅਲੱਗ ਕਰ ਦਿੰਦਾ ਹੈ, ਜਾਂ ਇੰਝ ਕਹਿ ਲਈਏ, ਧੌਣ ਦਾ ਕਿੱਲਾ ਦੋ ਗੁਣਵਾਨ ਰਿਸ਼ਤਿਆਂ ਨੂੰ ਇਕੱਠੇ ਨਹੀਂ ਹੋਣ ਦਿੰਦਾ। ਇਹ ਧੌਣ ਦਾ ਕਿੱਲਾ ਕਈ ਪ੍ਰਕਾਰ ਦਾ ਹੋ ਸਕਦਾ ਹੈ, ਜਾਤ ਦਾ, ਧਰਮ ਦਾ, ਅਹੁਦੇ ਦਾ ਜਾਂ ਪੈਸੇ ਦਾ। ਇੱਥੇ ਛੋਟੀ ਜਿਹੀ ਕਹਾਣੀ ਬਾਰੇ ਚਰਚਾ ਕਰਦੇ ਹਾਂ। ਇੱਕ ਹੁਸਨਪ੍ਰੀਤ ਨਾਂ ਦੀ ਕੁੜੀ ਕਾਲਜ ਵਿੱਚ ਪੜ੍ਹਨ ਲਈ ਆਉਂਦੀ ਹੈ। ਉਹ ਪਿਛਲੇ ਕੁਝ ਸਾਲਾਂ ਤੋਂ ਕਿਸੇ ਹੋਰ ਕਾਲਜ ਵਿੱਚ ਪੜ੍ਹ ਰਹੀ ਸੀ। ਉਹ ਆਪਣੇ ਪਿਛਲੇ ਕਾਲਜ ਦੀ ਟੌਪਰ ਸੀ। ਕੁੜੀ ਨੂੰ ਬੋਲਣ ਚੱਲਣ ਦਾ ਬਹੁਤ ਹੀ ਵਧੀਆ ਸਲੀਕਾ ਸੀ। ਇਸ ਕਰਕੇ ਉਹ ਕਾਲਜ ਦੇ ਹਰ ਇੱਕ ਮੁੰਡੇ ਕੁੜੀ ਨਾਲ ਪੂਰੀ ਤਰ੍ਹਾਂ ਘੁਲ ਮਿਲ ਗਈ। ਉਹ ਕਾਲਜ ਦੀ ਹਰ ਇੱਕ ਐਕਟੀਵਿਟੀ ਵਿੱਚ ਭਾਗ ਲੈਂਦੀ। ਹੁਸਨਪ੍ਰੀਤ ਆਪਣੇ ਨਾਂ ਵਾਂਗੂ ਬਹੁਤ ਹੀ ਖੂਬਸੂਰਤ ਸੀ। ਫਿਰ ਹੌਲੀ-ਹੌਲੀ ਉਸ ਨੇ ਅਰਜਨ ਨਾਂ ਦੇ ਮੁੰਡੇ ਨਾਲ ਜ਼ਿਆਦਾ ਮੇਲ-ਜੋਲ ਰੱਖਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕਾਲਜ ਦੀ ਕੰਟੀਨ ਵਿੱਚ ਅਤੇ ਬਾਜ਼ਾਰਾਂ ਵਿੱਚ ਆਮ ਹੀ ਦੇਖਿਆ ਜਾਣ ਲੱਗਿਆ। ਇੱਕ ਦੋ ਵਾਰ ਤਾਂ ਉਹ ਚੰਡੀਗੜ੍ਹ ਵੀ ਜਾ ਕੇ ਆਏ, ਕਹਿੰਦੇ ਯੂਨੀਵਰਸਿਟੀ ਕੰਮ ਸੀ। ਉਹਨਾਂ ਨੇ ਇੱਕ ਦੂਸਰੇ ਨੂੰ ਬਿਨਾਂ ਦੱਸਿਆਂ ਹੀ ਉਮਰਾਂ ਤੱਕ ਇਕੱਠੇ ਰਹਿਣ ਦਾ ਸੋਚ ਰੱਖਿਆ ਸੀ। ਹੁੰਦਾ ਵੀ ਐਸਾ ਹੈ, ਕੁਝ ਰਿਸ਼ਤੇ ਬਿਨਾਂ ਦੱਸਿਆਂ ਹੀ ਅਗਲੇ ਰਾਹ ਤਲਾਸ਼ ਲੈਂਦੇ ਹਨ, ਪਰ ਅਜਿਹਾ ਹਰ ਇੱਕ ਰਿਸ਼ਤੇ ਨਾਲ ਨਹੀਂ ਹੁੰਦਾ। ਇੱਕ ਦਿਨ ਅਰਜਨ ਅਤੇ ਹੁਸਨ ਕੰਟੀਨ ਵਿੱਚ ਬੈਠੇ ਚਾਹ ਪੀ ਰਹੇ ਹੁੰਦੇ ਹਨ। ਅਰਜਨ ਆਪਣੀ ਜਾੜ ਵਿੱਚੋਂ ਰੁਮਾਲ ਨਾਲ ਕੁਝ ਕੱਢ ਰਿਹਾ ਹੁੰਦਾ ਹੈ। ਹੁਸਨ ਕਹਿੰਦੀ, ਕੀ ਹੋਇਆ ਅਰਜਨ? ਕਹਿੰਦਾ, ਕੁਝ ਨਹੀਂ, ਰਾਤੀਂ ਮੋਟਰ ਤੇ ਚਿਕਨ ਬਣਾਇਆ ਸੀ, ਸਾਲਾ ਕੱਚਾ ਰਹਿ ਗਿਆ, ਹੁਣ ਤੰਗ ਕਰ ਰਿਹਾ ਹੈ। ਹੁਸਨ ਕਹਿੰਦੀ, ਕਿਉਂ ਤੁਸੀਂ ਸਾਲੇ ਨੂੰ ਘਰੇ ਕਿਉਂ ਨਹੀਂ ਬਣਾਉਂਦੇ? ਘਰੇ ਮੰਮੀ ਪਾਪਾ ਦਾ ਅੰਮ੍ਰਿਤ ਛਕਿਆ ਹੈ, ਵੈਸੇ ਕਹਿੰਦੇ ਤਾਂ ਕੁਝ ਨਹੀਂ, ਪਰ ਆਪਾਂ ਜਦੋਂ ਮਨ ਕਰਦਾ ਹੈ ਮੋਟਰ ਤੇ ਧਰ ਲਈਦਾ, ਨਾਲੇ ਯਾਰਾਂ ਦੋਸਤਾਂ ਨਾਲ ਗੱਪ-ਸ਼ੱਪ ਮਾਰ ਲਈਦੀ ਆ। ਹਾਂ, ਉੱਥੇ ਪੀਣੀ ਜੋ ਜ਼ਿਆਦਾ ਹੁੰਦੀ ਹੈ, ਕਿਹੜਾ ਕੋਈ ਰੋਕਣ ਵਾਲਾ ਹੁੰਦਾ ਹੈ। ਨਹੀਂ ਹੁਸਨ, ਐਸੀ ਕੋਈ ਗੱਲ ਨਹੀਂ। ਫਿਰ ਹੁਸਨ ਨੂੰ ਫੋਨ ਆਉਂਦਾ ਹੈ। ਫੋਨ ਸੁਣਨ ਤੋਂ ਬਾਅਦ ਹੁਸਨ ਉਦਾਸ ਹੋ ਜਾਂਦੀ ਹੈ। ਅਰਜਨ ਕਹਿੰਦਾ, ਕੀ ਹੋਇਆ? ਕਹਿੰਦੀ, ਕੁਝ ਨਹੀਂ, ਮੰਮੀ ਖਾਲ ਤੋਂ ਡਿੱਗ ਪਏ। ਕਿਉਂ, ਉੱਥੇ ਕੀ ਕਰਦੇ ਸੀ? ਕੱਖ ਕੱਢਣ ਗਏ ਸੀ। ਕਿਉਂ, ਤੁਸੀਂ ਆਪਣੇ ਕੱਖ ਆਪ ਕੱਢਦੇ ਹੋ, ਮਜ਼ਦੂਰ ਨਹੀਂ ਲੈ ਕੇ ਜਾਂਦੇ?
ਨਹੀਂ ਜਨਾਬ, ਅਸੀਂ ਖੁਦ ਮਜ਼ਦੂਰ ਹਾਂ। ਅਰਜਨ ਚੁੱਪ ਕਰ ਜਾਂਦਾ ਹੈ। ਫਿਰ ਬੋਲਦਾ, ਹੁਸਨ ਤੂੰ ਇੰਨੀ ਸੁੰਦਰ, ਇੰਨੀ ਸਮਝਦਾਰ, ਮੈਂ ਸੋਚਿਆ। ਫਿਰ ਚੁੱਪ ਕਰ ਜਾਂਦਾ ਹੈ। ਹੁਸਨ ਸਮਝ ਜਾਂਦੀ ਹੈ ਅਰਜਨ ਕੀ ਕਹਿਣਾ ਚਾਹੁੰਦਾ ਹੈ। ਹੁਸਨ ਕਹਿੰਦੀ, ਅਰਜਨ, ਅਕਲ, ਹੁਸਨ ਅਤੇ ਬਹਾਦਰੀ ਕਿਸੇ ਖਾਸ ਕੌਮ ਜਾਂ ਜਾਤ ਦੀਆਂ ਗੁਲਾਮ ਨਹੀਂ ਹੁੰਦੀਆਂ। ਚੱਲ ਮੈਂ ਚੱਲਦੀ ਹਾਂ, ਫਿਰ ਗੱਲ ਕਰਦੇ ਹਾਂ। ਹੁਸਨ ਚੱਲ ਪੈਂਦੀ ਹੈ। ਪਹਿਲਾਂ ਕੀ ਹੁੰਦਾ ਸੀ, ਜਦੋਂ ਵੀ ਹੁਸਨ ਨੇ ਕਿਤੇ ਜਾਣਾ ਹੁੰਦਾ ਸੀ, ਚਾਹੇ ਦਸ ਕਦਮ ਹੀ ਕਿਉਂ ਨਾ ਜਾਣਾ ਹੋਵੇ, ਅਰਜਨ ਆਪਣਾ ਬੁਲਟ ਕੱਢ ਲੈਂਦਾ ਤੇ ਉਸ ਨੂੰ ਪਿੱਛੇ ਬਿਠਾ ਲੈਂਦਾ। ਅੱਜ ਉਸ ਨੇ ਪੁੱਛਿਆ ਤੱਕ ਨਹੀਂ। ਅੱਜ ਤਾਂ ਹੁਸਨ ਨੇ ਬੱਸ ਸਟੈਂਡ ਜਾਣਾ ਸੀ ਅਤੇ ਉੱਥੋਂ ਕਿਸੇ ਹਸਪਤਾਲ ਜਾਣਾ ਸੀ, ਜਿੱਥੇ ਉਸ ਦੀ ਮਾਤਾ ਨੂੰ ਲੈ ਕੇ ਗਏ ਸੀ। ਹੁਸਨ ਨੇ ਵੀ ਇਸ ਬਾਰੇ ਜ਼ਿਆਦਾ ਨਹੀਂ ਸੋਚਿਆ, ਕਿਉਂਕਿ ਉਸ ਦਾ ਸਾਰਾ ਧਿਆਨ ਆਪਣੀ ਮਾਤਾ ਵੱਲ ਸੀ। ਉਹ ਬੱਸ ਸਟੈਂਡ ਜਾਂਦੀ ਹੈ, ਉੱਥੋਂ ਹਸਪੀਟਲ ਚਲੀ ਜਾਂਦੀ ਹੈ। ਸ਼ਾਮ ਨੂੰ ਅਰਜਨ ਦਾ ਫੋਨ ਆਉਂਦਾ ਹੈ। ਨਾਰਮਲ ਗੱਲਬਾਤ ਹੁੰਦੀ ਹੈ। ਹੁਸਨ ਦੀ ਮਾਤਾ ਨੂੰ ਇੱਕ ਰਾਤ ਹਸਪਤਾਲ ਰੱਖਿਆ ਜਾਂਦਾ ਹੈ। ਅਗਲੇ ਦਿਨ ਛੁੱਟੀ ਦੇ ਦਿੱਤੀ ਜਾਂਦੀ ਹੈ। ਹੁਸਨ ਤਿੰਨ ਚਾਰ ਦਿਨ ਕਾਲਜ ਨਹੀਂ ਆਉਂਦੀ। ਫਿਰ ਜਦੋਂ ਕਾਲਜ ਆਉਣਾ ਸ਼ੁਰੂ ਕਰਦੀ ਹੈ, ਅਰਜਨ ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦਾ ਹੈ। ਫਿਰ ਇੱਕ ਦਿਨ ਹੁਸਨ ਅਰਜਨ ਨੂੰ ਕਹਿੰਦੀ, ਚੱਲ ਅਰਜਨ ਚਾਹ ਪੀਂਦੇ ਹਾਂ। ਉਹ ਚਾਹ ਪੀਣ ਲਈ ਕੰਟੀਨ ਚਲੇ ਜਾਂਦੇ ਹਨ। ਹੁਸਨ ਅਰਜਨ ਵੱਲ ਧਿਆਨ ਨਾਲ ਦੇਖ ਰਹੀ ਹੁੰਦੀ ਹੈ। ਅਰਜਨ ਉਸ ਤੋਂ ਅੱਖਾਂ ਚੁਰਾ ਰਿਹਾ ਹੁੰਦਾ ਹੈ। ਫਿਰ ਅਚਾਨਕ ਬੋਲਦਾ, ਹੁਸਨ ਆਪਾਂ ਇੰਜ ਤਾਂ ਰਹਿ ਸਕਦੇ ਹਾਂ, ਪਰ ਚਾਹ ਕੇ ਵੀ ਵਿਆਹ ਨਹੀਂ ਕਰਾ ਸਕਦੇ। ਹੁਸਨ ਕਹਿੰਦੀ, ਇਹ ਵਿਆਹ ਵਾਲੀ ਅਚਾਨਕ ਗੱਲ ਕਿੱਧਰੋਂ ਆ ਗਈ? ਜੇ ਆ ਹੀ ਗਈ ਫਿਰ ਕਿਉਂ ਨਹੀਂ ਕਰਾ ਸਕਦੇ? ਹੁਸਨ, ਮੇਰੇ ਮਾਤਾ ਪਿਤਾ ਪੁਰਾਣੇ ਵਿਚਾਰਾਂ ਵਾਲੇ ਹਨ, ਉਹਨਾਂ ਨੇ ਆਪਣਾ ਵਿਆਹ ਨਹੀਂ ਕਰਨਾ। ਕਿਉਂ, ਤੁਸੀਂ ਨਵੇਂ ਵਿਚਾਰਾਂ ਵਾਲਿਆਂ ਨੇ ਉਹਨਾਂ ਨਾਲ ਕੋਈ ਗੱਲ ਕੀਤੀ ਹੈ? ਨਹੀਂ, ਗੱਲ ਨਹੀਂ ਕੀਤੀ, ਪਰ ਮੇਰਾ ਵਿਸ਼ਵਾਸ ਹੈ। ਕਿਉਂ, ਉਹ ਤੇਰਾ ਵਿਆਹ ਨਹੀਂ ਕਰਨਗੇ? ਨਹੀਂ, ਵਿਆਹ ਤਾਂ ਕਰਨਗੇ, ਪਰ ਆਪਣੀ ਜਾਤ ਵਿੱਚ। ਅੱਛਾ, ਜਾਤ ਦਾ ਰੌਲਾ ਹੈ। ਹੁਣ ਸਮਝੀ, ਉਸ ਦਿਨ ਮੈਂ ਤੁਹਾਨੂੰ ਆਖਿਆ ਮੈਂ ਮਜ਼ਦੂਰਾਂ ਦੀ ਕੁੜੀ ਹਾਂ, ਉਸ ਦਿਨ ਤੋਂ ਤੁਸੀਂ ਇਗਨੋਰ ਕਰ ਰਹੇ ਹੋ। ਨਹੀਂ ਹੁਸਨ, ਐਸੀ ਗੱਲ ਨਹੀਂ। ਹੁਸਨ ਕਹਿੰਦੀ, ਅਰਜਨ ਆਪਾਂ ਜਿੰਨਾ ਮਰਜ਼ੀ ਪੜ੍ਹ ਲਈਏ, ਜਿੰਨੀ ਮਰਜ਼ੀ ਗੁਰਬਾਣੀ ਪੜ੍ਹ ਲਈਏ ਜਾਂ ਸੁਣ ਲਈਏ, ਪਰ ਜਾਤ ਪਾਤ ਵਾਲਾ ਕੀੜਾ ਆਪਣੇ ਦਿਮਾਗ ਵਿੱਚੋਂ ਨਹੀਂ ਨਿਕਲਣਾ। ਅਰਜਨ ਕਹਿੰਦਾ, ਹੁਸਨ ਐਸੀ ਗੱਲ ਨਹੀਂ।
ਨਹੀਂ ਅਰਜਨ, ਐਸੀ ਹੀ ਗੱਲ ਹੈ। ਬੇਵਕੂਫ ਤਾਂ ਮੈਂ ਹਾਂ, ਜਦੋਂ ਦਾ ਮੈਂ ਤੇਰੇ ਨਾਲ ਤੁਰਨ ਦਾ, ਤੇਰੇ ਨਾਲ ਬੈਠਣ ਦਾ ਆਪਣੇ ਮਨ ਵਿੱਚ ਖਿਆਲ ਲਿਆਂਦਾ। ਨਹੀਂ ਹੁਸਨ, ਐਸੀ ਗੱਲ ਨਹੀਂ। ਹੁਸਨ ਖੜ੍ਹੀ ਹੋ ਜਾਂਦੀ ਹੈ। ਅਰਜਨ ਕਹਿੰਦਾ, ਹੁਸਨ ਚਾਹ ਤਾਂ ਪੀ ਲੈ। ਅਰਜਨ, ਤੈਨੂੰ ਲੱਗਦਾ ਆਪਾਂ ਨੂੰ ਇਕੱਠਿਆਂ ਚਾਹ ਪੀਣੀ ਚਾਹੀਦੀ ਹੈ? ਨਾਲੇ ਇੱਕ ਗੱਲ ਹੋਰ, ਸਿਲੇਬਸ ਦੀਆਂ ਕਿਤਾਬਾਂ ਡਿਗਰੀ ਹੀ ਦਿੰਦੀਆਂ ਹਨ ਅਤੇ ਡਿਗਰੀ ਲੈਣ ਵਾਸਤੇ ਹੀ ਪੜ੍ਹੀਆਂ ਜਾਂਦੀਆਂ ਹਨ। ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਮਨੁੱਖ ਨੂੰ ਮਨੁੱਖਾਂ ਵਿੱਚ ਧਰਤੀ 'ਤੇ ਰਹਿਣ ਦਾ ਹੁਨਰ ਸਿਖਾਉਂਦੀਆਂ ਹਨ। ਸੋ ਤੈਨੂੰ ਲਾਇਬ੍ਰੇਰੀ ਜਾ ਕੇ ਉਹ ਕਿਤਾਬਾਂ ਵੀ ਪੜ੍ਹਨੀਆਂ ਚਾਹੀਦੀਆਂ ਹਨ। ਇੰਨਾ ਕਹਿ ਕੇ ਉਹ ਚੱਲ ਪੈਂਦੀ ਹੈ। ਉਹ ਜਾਂਦੀ ਸੋਚਣ ਲੱਗਦੀ ਹੈ, ਕੀ ਮੈਂ ਅਰਜਨ ਨੂੰ ਜ਼ਿਆਦਾ ਰੁੱਖਾ ਤਾਂ ਨਹੀਂ ਬੋਲ ਗਈ? ਇਹ ਜਾਤ ਪਾਤ ਦਾ ਦਰਖਤ ਤਾਂ ਹਰ ਇੱਕ ਮਨੁੱਖ ਵਿੱਚ ਵੱਧ ਫੁੱਲ ਰਿਹਾ ਹੈ। ਪਿਛਲੇ ਸਾਲ ਦੀ ਗੱਲ ਹੈ, ਤਾਇਆ ਜੀ ਕੋਲ ਕੋਈ ਬੰਦਾ ਆਇਆ ਜੋ ਰਿਸ਼ਤੇ ਕਰਾਉਂਦਾ ਸੀ। ਤਾਇਆ ਜੀ ਨੂੰ ਕਹਿੰਦਾ, ਮੁੰਡੇ ਨੂੰ ਤਿੰਨ ਕਿੱਲੇ ਜ਼ਮੀਨ ਆਉਂਦੀ ਹੈ, ਕਿਸੇ ਕੰਪਨੀ ਵਿੱਚ ਕੰਮ ਕਰਦਾ ਹੈ, ਉੱਧਰੋਂ ਵੀ ਅਠਾਰਾਂ ਵੀਹ ਹਜ਼ਾਰ ਰੁਪਈਆ ਬਣਾ ਲੈਂਦਾ ਹੈ, ਪਰ ਹੈ ਜ਼ਿਮੀਂਦਾਰ। ਤਾਇਆ ਜੀ ਉਸ ਦੇ ਗਲ ਪੈ ਗਏ, ਕਹਿੰਦੇ ਖੜ੍ਹਾ ਹੋ ਜਾ, ਹੁਣ ਅਸੀਂ ਆਪਣੀਆਂ ਧੀਆਂ ਦੇ ਵਿਆਹ ਹੋਰ ਜਾਤਾਂ ਵਿੱਚ ਕਰਾਂਗੇ। ਉਹ ਚਲਾ ਜਾਂਦਾ ਹੈ। ਛੇ ਮਹੀਨਿਆਂ ਬਾਅਦ ਤਾਏ ਦੀ ਕੁੜੀ ਦਾ ਵਿਆਹ ਹੁੰਦਾ ਹੈ। ਹੁਣ ਉਹ ਆਪਣੇ ਹਸਬੈਂਡ ਨਾਲ ਭੱਠੇ 'ਤੇ ਕੰਮ ਕਰਦੀ ਹੈ। ਇਹ ਜਾਤ ਪਾਤ ਦਾ ਕਿੱਲਾ ਹਰ ਇੱਕ ਜਾਤ ਵਿੱਚ ਹੈ ਅਤੇ ਇਸ ਤੋਂ ਕੋਈ ਵੀ ਨਿਕਲਣਾ ਨਹੀਂ ਚਾਹੁੰਦਾ। ਪਰ ਅਰਜਨ 'ਤੇ ਗੁੱਸਾ ਇਸ ਵਾਸਤੇ ਆਇਆ ਕਿਉਂਕਿ ਉਹ ਪੜ੍ਹਿਆ ਲਿਖਿਆ ਮੁੰਡਾ ਹੈ, ਨਾ ਕਿ ਇਸ ਵਾਸਤੇ ਕਿ ਮੈਂ ਚਾਹੁੰਦੀ ਵੀ ਮੈਂ ਉੱਥੇ ਹੀ ਵਿਆਹੀ ਜਾਵਾਂ ਜਾਂ ਉੱਥੇ ਹੀ ਵਿਆਹੁਣਾ, ਉਹਨਾਂ ਦੇ ਘਰ ਹੀ ਵਿਆਹੀ ਜਾਂਦੀ। ਫਿਰ ਹੁਸਨ ਆਪਣੇ ਘਰ ਚਲੀ ਜਾਂਦੀ ਹੈ। ਉਸ ਤੋਂ ਬਾਅਦ ਕੋਲ ਕੁਝ ਦਿਨਾਂ ਲਈ ਕਾਲਜ ਨੂੰ ਛੁੱਟੀਆਂ ਹੁੰਦੀਆਂ ਹਨ। ਹੁਸਨ ਆਪਣੇ ਨਾਂ 'ਤੇ ਅਤੇ ਆਪਣੀਆਂ ਸਹੇਲੀਆਂ ਦੇ ਨਾਂ 'ਤੇ ਕੁਝ ਕਿਤਾਬਾਂ ਇਸ਼ੂ ਕਰਵਾ ਲੈਂਦੀ ਹੈ। ਉਹ ਕਿਤਾਬਾਂ ਨਾਲ ਜੁੜ ਜਾਂਦੀ ਹੈ। ਰਿਸ਼ਤਾ ਕੋਈ ਵੀ ਹੋਵੇ, ਟੁੱਟਣ ਦਾ ਦੁੱਖ ਤਾਂ ਹੁੰਦਾ ਹੀ ਹੈ। ਅਰਜਨ ਦਾ ਪਤਾ ਨਹੀਂ ਉਸਨੇ ਆਪਣੇ ਆਪ ਨੂੰ ਕਿਵੇਂ ਸੰਭਾਲ ਸੰਭਾਲਿਆ, ਪਰ ਹੁਸਨ ਨੇ ਆਪਣੇ ਆਪ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਕਿਤਾਬਾਂ ਨਾਲ ਜੋੜ ਲਿਆ। ਫਿਰ ਇੱਕ ਦਿਨ ਹੁਸਨ ਦੀ ਸਹੇਲੀ, ਜੋ ਕਿ ਲੁਧਿਆਣੇ ਆਈ ਵੀ ਐਫ ਹੌਸਪੀਟਲ ਵਿੱਚ ਡਾਕਟਰ ਸੀ, ਉਸ ਨੂੰ ਮਿਲਣ ਆਉਂਦੀ ਹੈ। ਉਹਨਾਂ ਦੀ ਅਰਜਨ ਅਤੇ ਹੁਸਨ ਬਾਰੇ ਡਾਕਟਰ ਨੂੰ ਪਤਾ ਸੀ। ਉਹ ਉਸ ਬਾਰੇ ਗੱਲ ਕਰਦੀ ਹੈ। ਹੁਸਨ, ਉਹਨਾਂ ਆਪਸੀ ਗੱਲਬਾਤ ਬਾਰੇ ਸਭ ਕੁਝ ਉਸ ਨੂੰ ਦੱਸ ਦਿੰਦੀ ਹੈ। ਡਾਕਟਰ ਕਹਿੰਦੀ, ਨਹੀਂ ਹੁਸਨ, ਹੁਣ ਜਾਤਾਂ ਪਾਤਾਂ ਕਿੱਥੇ ਨੇ? ਹੁਣ ਤਾਂ ਜਾਤਾਂ ਪਾਤਾਂ ਅੰਦਰ ਤੱਕ ਘੁਸ ਗਈਆਂ ਹਨ। ਸਾਡੇ ਹਸਪਤਾਲ ਵਿੱਚ ਸੈਂਕੜੇ ਮਰੀਜ਼ ਆਉਂਦੇ ਹਨ ਜੋ ਮਾਂ-ਬਾਪ ਬਣਨ ਦੇ ਕਾਬਲ ਨਹੀਂ ਹੁੰਦੇ। ਕੁਝ ਤਾਂ ਦਵਾਈਆਂ ਨਾਲ ਠੀਕ ਹੋ ਜਾਂਦੇ ਹਨ, ਪਰ ਕਈਆਂ ਲਈ ਬਾਹਰੋਂ ਸਪਰਮ ਦਾ ਇੰਤਜ਼ਾਮ ਕਰਨਾ ਪੈਂਦਾ ਹੈ। ਅਤੇ ਤੈਨੂੰ ਪਤਾ ਹੀ ਹੈ, ਮੈਂ ਇਹ ਚੰਗੀ ਤਰ੍ਹਾਂ ਜਾਣਦੀ ਹਾਂ, ਇਹ ਸਪਰਮ ਕਿੱਥੋਂ ਆਉਂਦੇ ਹਨ, ਕਿੰਨਾਂ ਲੋਕਾਂ ਦੇ ਹੁੰਦੇ ਹਨ। ਲੁਧਿਆਣਾ ਹੀ ਨਹੀਂ, ਹਰੇਕ ਸ਼ਹਿਰ ਵਿੱਚ ਇਹੀ ਹਾਲ ਹੈ। ਕੁਝ ਤਾਂ ਪੂਰੇ ਹੱਟੇ-ਕੱਟੇ ਹੁੰਦੇ ਹਨ ਜੋ ਬਾਪ ਨਹੀਂ ਬਣ ਸਕਦੇ, ਹੱਥ ਜੋੜ ਦਿੰਦੇ ਹਨ ਵੀ ਪੈਸਾ ਜਿੰਨਾ ਮਰਜ਼ੀ ਲੱਗ ਜੇ, ਪਰ ਗੱਲ ਬਾਹਰ ਨਾ ਕਰਿਓ। ਅਤੇ ਕਈ ਅਜਿਹੇ ਹੁੰਦੇ ਹਨ ਜੋ ਨੈਣ ਨਕਸ਼ ਤਿਆਰ ਕਰਕੇ ਲੈ ਕੇ ਆਉਂਦੇ ਹਨ, ਬੋਲ ਦਿੰਦੇ ਹਨ ਅੱਖਾਂ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ ਹਨ, ਵਾਲ ਇੱਦਾਂ ਦੇ ਹੋਣੇ ਚਾਹੀਦੇ ਹਨ, ਹਾਈਟ ਇੰਨੀ ਹੋਣੀ ਚਾਹੀਦੀ ਹੈ। ਫਿਰ ਜਾਤਾਂ ਪਾਤਾਂ ਕਿੱਥੇ ਹਨ? ਅਤੇ ਇੱਕ ਗੱਲ ਹੋਰ, ਇਹ ਜੋ ਉੱਚੀ ਜਾਤ ਦਾ ਘਮੰਡ ਕਰਦੇ ਹਨ ਸਾਡੇ ਵਰਗੇ, ਇਹਨਾਂ ਹਸਪਤਾਲਾਂ ਵਿੱਚ ਉਹੀ ਆਉਂਦੇ ਹਨ। ਗਰੀਬ ਵਰਗ ਜਾਂ ਮਜ਼ਦੂਰ ਵਰਗ ਇਹਨਾਂ ਹਸਪਤਾਲਾਂ ਦੇ ਨੇੜੇ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਦੀ ਇਹਨਾਂ ਹਸਪਤਾਲਾਂ ਵਿੱਚ ਪਹੁੰਚ ਕਰਨ ਦੀ ਹਿੰਮਤ ਹੀ ਨਹੀਂ ਹੁੰਦੀ, ਜਾਂ ਕਹਿ ਲਈਏ ਪੈਸੇ ਦੀ ਘਾਟ ਹੁੰਦੀ ਹੈ। ਪਰ ਸਾਡੇ ਵਰਗੇ ਉੱਚੀਆਂ ਜਾਤਾਂ ਵਾਲੇ ਹੀ ਇਹਨਾਂ ਹਸਪਤਾਲਾਂ ਵਿੱਚ ਆਉਂਦੇ ਹਨ। ਅਤੇ ਤੂੰ ਦੇਖ ਹੀ ਸਕਦੀ ਆਂ ਫਿਰ ਜਾਤਾਂ ਕਿੱਥੇ ਰਹਿ ਗਈਆਂ ਅਤੇ ਸਪਰਮ ਕਿਹਨਾਂ ਦੇ ਹਨ। ਚੱਲ ਛੱਡ, ਆਪਾਂ ਹੋਰ ਹੀ ਪਾਸੇ ਚੱਲ ਪਈਆਂ, ਇਹ ਤਾਂ ਛੋਟੀਆਂ ਗੱਲਾਂ ਹਨ। ਤੂੰ ਦੱਸ, ਤੇਰੀ ਪੜ੍ਹਾਈ ਕਿਵੇਂ ਚੱਲ ਰਹੀ ਹੈ? ਹੁਸਨ ਕਹਿੰਦੀ, ਵਧੀਆ ਚੱਲ ਰਹੀ ਹੈ, ਇਸ ਵਾਰ ਲਾਸਟ ਸਾਲ ਹੈ, ਅਗਲੇ ਸਾਲ ਤੋਂ ਯੂ ਪੀ ਐਸ ਸੀ ਦੀ ਤਿਆਰੀ ਸ਼ੁਰੂ ਕਰ ਦਿਆਂਗੀ, ਉਂਝ ਹੁਣ ਵੀ ਪੜ੍ਹ ਲੈਂਦੀ ਹਾਂ। ਠੀਕ ਹੈ, ਚੱਲ ਮੈਂ ਚੱਲਦੀ ਹਾਂ। ਮੈਂ ਸੋਚਿਆ ਜਾਂਦੀ ਜਾਂਦੀ ਆਂਟੀ ਦਾ ਪਤਾ ਲੈ ਜਾਵਾਂ, ਨਾਲੇ ਹੁਸਨ ਦਾ ਹੁਸਨ ਦੇਖ ਲਵਾਂਗੀ। ਹੁਸਨ ਹੱਸ ਪੈਂਦੀ ਹੈ, ਕਹਿੰਦੀ, ਉਹ ਤੇਰੇ ਅੱਗੇ ਅੱਗੇ ਹੀ ਹਸਪਤਾਲ ਗਏ ਹਨ। ਚੱਲ ਠੀਕ ਆ ਹੁਸਨ, ਬਾਏ। ਆਂਟੀ ਤਾਂ ਮਿਲੀ ਨਹੀਂ, ਹੁਸਨ ਦਾ ਹੁਸਨ ਹੀ ਦਿਸਿਆ। ਹੁਸਨ ਹੱਸ ਪੈਂਦੀ ਹੈ। ਡਾਕਟਰ ਚਲੀ ਜਾਂਦੀ ਹੈ। ਜਾਂਦੀ ਜਾਂਦੀ ਕਹਿੰਦੀ, ਹੁਸਨ, ਜੇ ਕਿਸੇ ਚੀਜ਼ ਦੀ ਲੋੜ ਹੋਈ ਭੈਣ ਨੂੰ ਯਾਦ ਕਰ ਲਵੀਂ, ਸੰਗੀ ਨਾ, ਲੱਗੀ ਰਹਿ। ਉਹ ਚਲੀ ਜਾਂਦੀ ਹੈ। ਕੁਝ ਟਾਈਮ ਬਾਅਦ ਦਿਲਬਾਗ ਆਪਣੀ ਮਾਤਾ ਨੂੰ ਲੈ ਕੇ ਆ ਜਾਂਦਾ ਹੈ। ਦਿਲਬਾਗ ਹੁਸਨ ਦਾ ਭਰਾ ਹੈ, ਜੋ ਘਰ ਦਾ ਸਾਰਾ ਖਰਚ, ਚਾਲ ਚੱਲਣ, ਖਰਚ ਵਰਚ ਉਹੀ ਕਰਦਾ ਹੈ। ਕਦੇ-ਕਦੇ ਮਾਤਾ ਥੋੜ੍ਹਾ ਬਹੁਤ ਸਹਾਰਾ ਲਾ ਦਿੰਦੀ ਹੈ। ਦਿਲਬਾਗ ਆ ਕੇ ਬੈਠ ਜਾਂਦਾ ਹੈ।
ਹੁਸਨ ਨੂੰ ਕਹਿੰਦਾ, ਹੁਸਨ, ਥੋੜ੍ਹੀ ਚਾਹ ਬਣਾ ਦੇ, ਕਮਜ਼ੋਰੀ ਮਹਿਸੂਸ ਹੋ ਰਹੀ ਹੈ। ਹੁਸਨ ਕਹਿੰਦੀ, ਕੀ ਹੋਇਆ? ਮਾਤਾ ਵਿੱਚੇ ਬੋਲ ਪੈਂਦੀ ਹੈ, ਕਹਿੰਦੀ, ਹੁਸਨ, ਉੱਥੇ ਹਸਪਤਾਲ ਕਿਸੇ ਮੁੰਡੇ ਦਾ ਐਕਸੀਡੈਂਟ ਹੋਇਆ ਸੀ, ਉਹ ਆਇਆ, ਵਿਚਾਰੇ ਦਾ ਬਹੁਤ ਖੂਨ ਡੁੱਲ੍ਹ ਗਿਆ। ਉਸ ਉਸ ਹਸਪਤਾਲ ਵਿੱਚ ਖੂਨ ਨਹੀਂ ਸੀ ਅਤੇ ਬਾਹਰੋਂ ਵੀ ਕਿਤੋਂ ਨਹੀਂ ਮਿਲਿਆ। ਫਿਰ ਉਸ ਦੇ ਪਿਤਾ ਨੇ ਲੋਕਾਂ ਅੱਗੇ ਹੱਥ ਜੋੜੇ ਅਤੇ ਕਿਹਾ, ਪਤਾ ਨਹੀਂ ਕਿਹੜਾ ਨੈਗੇਟਿਵ ਗਰੁੱਪ ਕਿਹਾ ਵੀ ਜੇ ਕਿਸੇ ਦਾ ਹੈ ਤਾਂ ਦੇ ਦਿਓ, ਮੇਰੇ ਮੁੰਡੇ ਦੀ ਜਾਨ ਬਚ ਜਾਏਗੀ। ਆਪਣੇ ਦਿਲਬਾਗ ਨੇ ਹੱਥ ਖੜ੍ਹਾ ਕਰ ਦਿੱਤਾ ਅਤੇ ਖੂਨ ਦੇਣ ਲਈ ਚਲਾ ਗਿਆ। ਵਿਚਾਰਾ ਸਹੀ ਹੋ ਕੇ ਆਪਣੇ ਘਰ ਜਾਵੇ। ਉਸ ਤੋਂ ਬਾਅਦ ਹੁਸਨ ਉਹਨਾਂ ਲਈ ਚਾਹ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਫਿਰ ਉਹ ਹੁਸਨ ਦੀ ਮਾਤਾ ਬੋਲਣ ਲੱਗਦੀ ਹੈ, ਉਹ ਤਾਂ ਇਸ ਨੂੰ ਖੂਨ ਦੇ ਪੈਸੇ ਦੇ ਰਹੇ ਸਨ, ਪਰ ਆਪਾਂ ਕਿਉਂ ਲੈਣੇ ਸਨ? ਖੂਨਦਾਨ ਤਾਂ ਬਹੁਤ ਵੱਡਾ ਪੁੰਨ ਦਾ ਕੰਮ ਹੈ ਅਤੇ ਪੁੰਨ ਦੇ ਕੰਮ ਦੇ ਕਦੇ ਪੈਸੇ ਨਹੀਂ ਲਏ ਜਾਂਦੇ। ਵਿਚਾਰਾ ਸੁੱਖੀ ਸਾਂਦੀ ਆਪਣੇ ਪਰਿਵਾਰ ਵਿੱਚ ਜਾਵੇ। ਹੁਸਨ ਚਾਹ ਲੈ ਕੇ ਆ ਜਾਂਦੀ ਹੈ। ਫਿਰ ਹੁਸਨ ਕੁਝ ਦਿਨਾਂ ਲਈ ਹਸ ਕਾਲਜ ਨਹੀਂ ਜਾਂਦੀ। ਜਦੋਂ ਕਾਲਜ ਜਾਣਾ ਸ਼ੁਰੂ ਕਰਦੀ ਹੈ ਤਾਂ ਇੱਕ ਦਿਨ ਉਹ ਲਾਇਬ੍ਰੇਰੀ ਵਿੱਚ ਬੈਠੀ ਕਿਤਾਬਾਂ ਪੜ੍ਹ ਰਹੀ ਹੁੰਦੀ ਹੈ। ਉਸ ਦੀਆਂ ਕੁਝ ਸਹੇਲੀਆਂ ਉਸ ਕੋਲ ਆਉਂਦੀਆਂ ਹਨ, ਹੁਸਨ ਨੂੰ ਕਹਿੰਦੀਆਂ, ਹੁਸਨ, ਤੈਨੂੰ ਪਤਾ ਅਰਜਨ ਦਾ ਐਕਸੀਡੈਂਟ ਹੋ ਗਿਆ ਸੀ? ਹੁਸਨ ਕਹਿੰਦੀ, ਨਹੀਂ, ਮੈਨੂੰ ਨਹੀਂ ਪਤਾ। ਉਹ ਤਾਂ ਕਈ ਦਿਨ ਹਸਪਤਾਲ ਰਿਹਾ, ਹੁਣ ਘਰ ਆਇਆ ਹੈ, ਅਸੀਂ ਉਸ ਦਾ ਪਤਾ ਲੈਣ ਜਾ ਰਹੀਆਂ ਹਾਂ, ਕੀ ਤੂੰ ਜਾਵੇਂਗੀ? ਹੁਸਨ ਕਹਿੰਦੀ, ਹਾਂ ਬਿਲਕੁਲ, ਉਹ ਆਪਣੇ ਕਾਲਜ ਦਾ ਸਟੂਡੈਂਟ ਹੈ ਅਤੇ ਇਸ ਤੋਂ ਪਹਿਲਾਂ ਇਨਸਾਨ। ਉਹ ਸਾਰੀਆਂ ਅਰਜਨ ਦੇ ਘਰ ਚਲੀਆਂ ਜਾਂਦੀਆਂ ਹਨ। ਅਰਜਨ ਦੇ ਘਰ ਪਹੁੰਚ ਕੇ ਹੁਸਨ ਜਾਂਦਿਆਂ ਹੀ ਆਪਣੀ ਬੋਤਲ ਵਿੱਚੋਂ ਪਾਣੀ ਪੀਣ ਲੱਗਦੀ ਹੈ। ਅਰਜਨ ਕਹਿੰਦਾ, ਹੁਸਨ, ਪਾਣੀ ਆ ਰਿਹਾ ਸੀ। ਕਹਿੰਦੀ, ਮੈਨੂੰ ਪਿਆਸ ਜ਼ਿਆਦਾ ਲੱਗੀ ਸੀ ਤਾਂ ਪੀ ਰਹੀ ਹਾਂ। ਥੋੜ੍ਹੇ ਟਾਈਮ ਬਾਅਦ ਇੱਕ ਕੁੜੀ ਪਾਣੀ ਲੈ ਕੇ ਆਉਂਦੀ ਹੈ। ਸਾਰੀਆਂ ਕੁੜੀਆਂ ਪਾਣੀ ਪੀਣ ਲੱਗਦੀਆਂ ਹਨ। ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਦੀਆਂ ਹਨ। ਕੁਝ ਸਮੇਂ ਬਾਅਦ ਚਾਹ ਆ ਜਾਂਦੀ ਹੈ। ਹੁਸਨ ਤੋਂ ਬਿਨਾਂ ਸਾਰੀਆਂ ਚਾਹ ਪੀਂਦੀਆਂ ਹਨ। ਅਰਜਨ ਹੁਸਨ ਨੂੰ ਚਾਹ ਲਈ ਫੋਰਸ ਕਰਦਾ ਹੈ, ਪਰ ਉਹ ਮਨ੍ਹਾ ਕਰ ਦਿੰਦੀ ਹੈ, ਕਹਿੰਦੀ, ਮੈਂ ਚਾਹ ਛੱਡ ਚੁੱਕੀ ਹਾਂ, ਹੁਣ ਚਾਹ ਕਦੇ ਨਹੀਂ ਪੀਂਦੀ। ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਹੁਸਨ ਦੱਸ ਅਰਜਨ ਦੱਸਦਾ ਹੈ ਕਿ ਉਸ ਦਾ ਐਕਸੀਡੈਂਟ ਕਿੱਦਾਂ ਹੋਇਆ। ਫਿਰ ਕਹਿੰਦਾ, ਮੇਰਾ ਖੂਨ ਗਰੁੱਪ ਬੀ ਨੈਗੇਟਿਵ ਸੀ, ਜੋ ਹਸਪਤਾਲ ਵਿੱਚ ਵੀ ਨਹੀਂ ਸੀ ਅਤੇ ਬਾਹਰੋਂ ਵੀ ਕਿਤੋਂ ਨਹੀਂ ਮਿਲ ਰਿਹਾ ਸੀ। ਫਿਰ ਇੱਕ ਮੁੰਡਾ ਆਇਆ, ਉਸ ਨੇ ਖੂਨ ਦਿੱਤਾ ਅਤੇ ਮੇਰੀ ਜਾਨ ਬਚ ਗਈ, ਨਹੀਂ ਤਾਂ ਤੁਸੀਂ ਭੋਗ 'ਤੇ ਹੀ ਇਕੱਠਾ ਆਉਣਾ ਸੀ। ਇੱਕ ਕੁੜੀ ਬੋਲਦੀ ਹੈ, ਨਹੀਂ ਨਹੀਂ ਅਰਜਨ, ਐਵੇਂ ਨਹੀਂ ਬੋਲਦੇ।
ਹੁਸਨ ਕਹਿੰਦੀ, ਅਰਜਨ, ਤੇਰਾ ਇਲਾਜ ਕਿਹੜੇ ਹਸਪਤਾਲ ਹੋਇਆ ਸੀ? ਉਹ ਹਸਪਤਾਲ ਦਾ ਨਾਂ ਦੱਸਦਾ ਹੈ। ਹੁਸਨ ਕਹਿੰਦੀ, ਅਰਜਨ, ਅਠਾਈ ਤਰੀਕ ਨੂੰ ਹੋਇਆ ਸੀ ਐਕਸੀਡੈਂਟ? ਅਰਜਨ ਕਹਿੰਦਾ, ਹਾਂ। ਹੁਸਨ ਕਹਿੰਦੀ, ਜਿਸ ਮੁੰਡੇ ਨੇ ਖੂਨ ਦਿੱਤਾ ਉਹ ਮੇਰਾ ਭਰਾ ਸੀ। ਅਰਜਨ ਕਹਿੰਦਾ, ਅੱਛਾ। ਹੁਸਨ, ਉਸ ਦਾ ਮੇਰੇ ਵੱਲੋਂ ਧੰਨਵਾਦ ਕਰਨਾ। ਮੈਂ ਹਰ ਰੋਜ਼ ਮੰਮੀ ਪਾਪਾ ਨੂੰ ਕਹਿਣਾ ਵੀ ਤੁਸੀਂ ਉਸ ਮੁੰਡੇ ਦਾ ਨਾਂ ਪਤਾ ਕਿਉਂ ਨਹੀਂ ਪੁੱਛਿਆ ਜਿਸ ਦੀ ਵਜ੍ਹਾ ਕਰਕੇ ਅੱਜ ਮੈਂ ਜਿੰਦਾ ਹਾਂ। ਹੁਸਨ, ਮੈਂ ਫਿਰ ਕਹਿਣਾ, ਮੇਰੇ ਵੱਲੋਂ ਉਸ ਦਾ ਧੰਨਵਾਦ ਕਰਨਾ। ਜਦੋਂ ਮੈਂ ਪੂਰੀ ਤਰ੍ਹਾਂ ਠੀਕ ਹੋ ਗਿਆ, ਮੈਂ ਉਸ ਨੂੰ ਮਿਲਣਾ ਚਾਹਾਂਗਾ। ਫਿਰ ਥੋੜ੍ਹਾ ਟਾਈਮ ਬਾਅਦ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਨ। ਫਿਰ ਕੁੜੀਆਂ ਖੜ੍ਹੀਆਂ ਹੁੰਦੀਆਂ ਹਨ ਅਤੇ ਅਰਜਨ ਨੂੰ ਕਹਿੰਦੀਆਂ, ਚੰਗਾ ਅਸੀਂ ਚੱਲਦੀਆਂ ਹਾਂ, ਲੇਟ ਹੋ ਰਹੇ ਹਾਂ। ਅਰਜਨ ਕਹਿੰਦਾ, ਬੈਠ ਜਾਓ। ਕਹਿੰਦੀਆਂ, ਨਹੀਂ, ਸਾਡਾ ਆਉਣ ਦਾ ਅਚਾਨਕ ਪ੍ਰੋਗਰਾਮ ਬਣ ਗਿਆ, ਹੁਣ ਕਾਲਜ ਹੀ ਮਿਲਾਂਗੇ। ਉਹ ਜਾਣ ਲੱਗਦੀਆਂ ਹਨ। ਅਰਜਨ ਫਿਰ ਹੁਸਨ ਨੂੰ ਕਹਿੰਦਾ, ਹੁਸਨ, ਮੇਰੇ ਵੱਲੋਂ ਬਾਈ ਨੂੰ ਧੰਨਵਾਦ ਕਹਿਣਾ। ਉਹ ਚਲੀਆਂ ਜਾਂਦੀਆਂ ਹਨ ਅਤੇ ਅਰਜਨ ਆਪਣੇ ਐਕਸੀਡੈਂਟ ਬਾਰੇ ਸੋਚਣ ਲੱਗਦਾ ਹੈ। ਸਾਰੀਆਂ ਕੁੜੀਆਂ ਬੱਸ ਸਟੈਂਡ ਪਹੁੰਚ ਕੇ ਆਪੋ ਆਪਣੇ ਪਿੰਡਾਂ ਦੀਆਂ ਬੱਸਾਂ ਵਿੱਚ ਬੈਠ ਜਾਂਦੀਆਂ ਹਨ। ਹੁਸਨ ਵੀ ਆਪਣੇ ਪਿੰਡ ਦੀ ਬੱਸ ਵਿੱਚ ਬੈਠ ਜਾਂਦੀ ਹੈ। ਹੁਸਨ ਸੋਚਣ ਲੱਗਦੀ ਹੈ, ਜਦੋਂ ਦਾ ਇਨਸਾਨ ਬਣਿਆ ਹੈ ਉਦੋਂ ਦਾ ਹੀ ਸਵਾਰਥੀ ਹੈ। ਆਪਣੇ ਸਵਾਰਥ ਲਈ ਕਿਤੋਂ ਤੱਕ ਵੀ ਜਾ ਸਕਦਾ ਹੈ, ਕਿਤੋਂ ਤੱਕ ਵੀ ਗਿਰ ਸਕਦਾ ਹੈ। ਜਦੋਂ ਕਿਸੇ ਬਾਡੀ ਦੇ ਔਰਗਨ ਦੀ ਲੋੜ ਹੁੰਦੀ ਹੈ, ਲੈ ਲਏ ਜਾਂਦੇ ਹਨ, ਉਦੋਂ ਨਹੀਂ ਪੁੱਛਿਆ ਜਾਂਦਾ ਇਹ ਕਿਸ ਜਾਤ ਦੇ ਹਨ। ਜਦੋਂ ਆਪਣੀਆਂ ਅੱਖਾਂ ਰਾਹੀਂ ਦੁਨੀਆ ਦੇਖਣੀ ਹੁੰਦੀ ਹੈ, ਉਦੋਂ ਨਹੀਂ ਪੁੱਛਿਆ ਜਾਂਦਾ ਵੀ ਇਹ ਕਿਸ ਜਾਤ ਦੀਆਂ ਹਨ, ਅੱਖਾਂ ਲੈ ਲਈਆਂ ਜਾਂਦੀਆਂ ਹਨ। ਅਤੇ ਇੱਥੇ ਵੀ ਅਰਜਨ ਨਾਲ ਵੀ ਇਹੀ ਹੋਇਆ। ਉਸ ਦਿਨ ਬੋਲ ਦਿੱਤਾ, ਆਪਣੀ ਜਾਤ ਅਲੱਗ ਹੈ, ਵਿਆਹ ਨਹੀਂ ਹੋ ਸਕਦਾ, ਉਂਝ ਰਹਿ ਸਕਦੇ ਹਾਂ। ਪਰ ਜਦੋਂ ਖੂਨ ਦੀ ਲੋੜ ਸੀ ਉਸ ਸਮੇਂ ਨਹੀਂ ਆਖਿਆ ਮੈਂ ਖੂਨ ਆਪਣੀ ਜਾਤ ਦਾ ਹੀ ਲਵਾਂਗਾ, ਕਿਸੇ ਹੋਰ ਜਾਤ ਦਾ ਨਹੀਂ। ਇਹ ਮਨੁੱਖ ਸਵਾਰਥੀ ਹੈ। ਖੈਰ ਛੱਡ, ਹੌਲੀ ਹੌਲੀ ਬਦਲ ਰਿਹਾ ਹੈ ਸਮਾਜ, ਬਦਲੇਗਾ ਜਿਵੇਂ ਜਿਵੇਂ ਪੜ੍ਹੇਗਾ। ਹੌਲੀ ਹੌਲੀ ਲੋਕਾਂ ਨੂੰ ਸਮਝ ਆ ਜਾਵੇਗੀ ਵੀ ਬੰਦੇ ਦੀ ਕਾਬਲੀਅਤ ਨਾਲ ਹੀ ਬੰਦੇ ਦੀ ਪਛਾਣ ਹੋਵੇਗੀ, ਨਾ ਕਿ ਉਸ ਦੀ ਜਾਤ ਕਰਕੇ। ਬੱਸ ਚੱਲਦੀ ਰਹਿੰਦੀ ਹੈ। ਹੁਸਨ ਆਪਣੇ ਖਿਆਲਾਂ ਵਿੱਚ ਖੋਹੀ ਰਹਿੰਦੀ ਹੈ। ਸੋਚਦੀ ਹੈ ਉਹ ਦਿਨ ਆਵੇਗਾ ਜਦੋਂ ਅਰਜਨ ਅਤੇ ਤਾਏ ਵਰਗਿਆਂ ਨੂੰ ਮਨੁੱਖਤਾ ਬਾਰੇ, ਮਨੁੱਖਤਾ ਦੇ ਵਿਕਾਸ ਬਾਰੇ ਸਮਝ ਆਵੇਗੀ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸੋਚਣਗੇ। ਫਿਰ ਬੱਸ ਰੁਕਦੀ ਹੈ। ਹੁਸਨ ਦੇ ਪਿੰਡ ਦੀਆਂ ਸਾਰੀਆਂ ਸਵਾਰੀਆਂ ਉਤਰ ਜਾਂਦੀਆਂ ਹਨ। ਹੁਸਨ ਇਕੱਲੀ ਬੈਠੀ ਰਹਿੰਦੀ ਹੈ। ਉਸ ਕੋਲ ਕੰਡਕਟਰ ਆ ਕੇ ਪੁੱਛਦਾ, ਕਿਵੇਂ ਕੁੜੀਏ, ਅੱਜ ਉਤਰਨਾ ਨਹੀਂ? ਹੁਸਨ ਅਚਾਨਕ ਉੱਠਦੀ ਹੈ, ਭਮੱਤਰਿਆਂ ਵਾਂਗੂ ਹੌਲੀ-ਹੌਲੀ ਬੱਸ ਤੋਂ ਉਤਰਦੀ ਹੈ ਅਤੇ ਪੋਲੇ-ਪੋਲੇ ਕਦਮਾਂ ਨਾਲ ਆਪਣੇ ਘਰ ਵੱਲ ਚੱਲ ਪੈਂਦੀ ਹੈ। ਧੰਨਵਾਦ ਜੀ। ਇਹ ਸੀ ਨਿੱਕੀ ਜਿਹੀ ਕਹਾਣੀ। ਜੇ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣਾ ਖਿਆਲ ਰੱਖਣਾ। ਧੰਨਵਾਦ ਜੀ।